ਏ ਵੇਖੋ ਟਰਾਲੀਆਂ ਆਈਡੀਆ ਜਿਹੜਾ ਉਹ ਤਾਂ ਆਪੇ ਹੀ ਆਇਆ ਸੀਗਾ ਕਿਤੋਂ-ਕਿਤੋਂ ਆਉਣਾ ਵਾ ਆਪੇ ਹੀ ਦੇਖਿਆ ਧਰਨੇ ਤੇ ਵੀ ਟਰਾਲੀਆਂ ਜਾਂਦੀਆਂ ਅਸੀਂ ਸੋਚਿਆ ਵੀ ਦਫਤਰ ਬਣਾਇਆ ਜਾਵੇ ਤੇ ਉਹ ਅਸੀਂ ਬਹੁਤ ਵਧੀਆ ਹੋਟਲ ਨੂਮਾ ਬਣਾਇਆ ਹੋਇਆ ਦਫਤਰ ਇਹਦੇ ਵਿੱਚ ਵੇਖੋ ਜੀ ਵਾਈਫਾਈ ਦੀ ਸਹੂਲਤਾਂ ਐਲ ਸੀ ਡੀ ਲੱਗੀ ਆ ਗੁਰਬਾਣੀ ਚਲਦੀ ਪਈ ਆ ਫਿਰ ਕਾਫੀ ਮਸ਼ੀਨ ਫ੍ਰਿਜ ਠੰਡਾ ਪਾਣੀ ਪੀਣ ਲਈ ਹਰ ਇੱਕ ਸਹੂਲਤਾਂ ਇਨਵਰਟਰ ਲੱਗਾ ਹੋਇਆ ਮਤਲਬ ਜੈ ਏਸੀ ਲੱਗਾ ਹੋਇਆ ਵਿੱਚ ਤੇ ਬਹੁਤ ਵਧੀਆ ਬਣਾਈ ਹੋਈ ਹੈ ਵੇਖੋ ਜੀ ਜਦੋਂ ਆਈਡੀਆ ਆਇਆ ਇਹ ਫਿਰ ਤਾਂ ਅਸੀਂ ਮਹੀਨੇ ਚ ਤਿਆਰ ਕਰਵਾਤੀ ਸੀ ਪੂਰਾ ਦਿਨ ਰਾਤ ਇਹ ਕਰਕੇ ਇੱਕ ਮਹੀਨੇ ਚ ਤਿਆਰ ਹੋ ਗਈ ਸੀ ਸਾਰਾ ਕੋਈ ਕਿਸਾਨਾਂ ਦੇ ਤਾਂ ਕਮੈਂਟ ਆਏ ਆ ਵੀ ਬਹੁਤ ਆਉਂਦੇ ਆ ਵੀ ਮਜ਼ਾ ਆਉਂਦਾ ਵਾ ਪਹਿਲਾਂ ਵੀ ਅਸੀਂ ਆਰਤੀ ਇਹ ਜਾਂਦੇ ਆ ਫਸਲ ਸੁੱਟਣ ਉਹ ਪਹਿਲਾਂ ਆਂਦੇ ਫਸਲ ਸੁੱਟਣ ਚੱਲੇ ਆ ਹੁਣ ਕਹਿੰਦੇ ਵੀ ਹੁਣ ਮਜ਼ਾ ਆਇਆ ਹੁਣ ਅਸੀਂ ਆਉਂਦੇ ਆ ਵੀ ਫਸਲ ਵੇਚਣ ਆਏ ਆ ਬੱਚੇ ਵੇਖੋ ਇਸ ਸੜੇ ਸਾਨੂੰ ਬੜਾਈ ਨੂੰ ਇਹਨੂੰ ਸਾਲ ਹੋ ਗਿਆ ਆਸਰਾ ਤੀਸਰਾ ਸੀਜ਼ਨ ਆਇਆ ਦੇਤੇ ਏ ਬੱਚੇ بڑے ਸ਼ੌਂਕ ਨਾ ਹੁੰਦੇ ਨੇ ਕਿਉਂਕਿ ਬੱਚਿਆਂ ਲਈ ਵੀ ਅਸੀਂ ਸਪੈਸ਼ਲ ਫਰੂਟੀਆਂ ਵਗੈਰਾ ਸਭ ਕੁਝ ਰੱਖਿਆ ਹੁੰਦਾ ਇਸ ਕਰਕੇ ਉਹਨਾਂ ਦਾ ਵੀ ਉਤਸ਼ਾਹ ਬਣਦਾ ਉੱਥੇ ਜਾਵਾਂਗੇ ਕੁਝ ਖਾਣ ਲਈ ਵੀ ਮਿਲਦਾ ਤੇ ਨਾਲੇ ਉਹਨਾਂ ਦਾ ਇਸ ਚੀਜ਼ ਦਾ ਮੰਡੀਆਂ ਚਾਹਣਗੇ ਬੱਚੇ ਉਹਨਾਂ ਨੂੰ ਵੀ ਹੋਏਗਾ ਕਿ ਹਾਂ ਭਾਈ ਮੰਡੀ ਹੈ ਨਹੀਂ ਤਾਂ ਬੱਚਿਆਂ ਨੂੰ ਤਾਂ ਹੁਣ ਇਹਨਾਂ ਚੇਤਾ ਹੀ ਭੁੱਲਦਾ ਜਾਂ ਰਿਹਾ ਵੀ ਮੰਡੀਆਂ ਕੀ ਹੁੰਦੀਆਂ ਨੇ ਨਾ ਕਿਸਾਨੀ ਕੀ ਹੁੰਦੀ ਹੈ ਪਹਿਲੀਆਂ ਚ ਬੱਚੇ ਜਾਣਾ ਛੱਡੀ ਜਾਂਦੇ ਆ ਹੁਣ ਵੇਖੋ ਸਾਡੇ ਇੱਥੇ ਕਿਸਾਨ ਬੱਚੇ ਆਪਣੇ ਲੈ ਕੇ ਆਉਂਦੇ ਆ ਨਾਲ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਮੰਡੀਆਂ ਦਾ ਵੇਖੋ ਦੇਖ ਰੇਖ ਤੇ ਚਾਹੀਦੀ ਆ ਬਿਲਕੁਲ ਆ ਵੇਖੋ ਮੰਡੀ ਜਿਹੜੀ ਆ ਟੁੱਟੀ ਪਈ ਆ ਸਾਰੀ ਇਹ ਬਹੁਤ ਖਰਾਬ ਖਸਤਾ ਹਾਲਤਾ ਇਸ ਮੰਡੀ ਦੀ ਤੇ ਅਸੀਂ ਤਾਂ ਇਹੋ ਕਹਿਣਾ ਚਾਹੁੰਦੇ ਆ ਕਿ ਮੰਡੀ ਜਿਹੜੀ ਆ ਰੀਨਿਊ ਕੀਤੀ ਜਾਵੇ ਵਧੀਆ ਕੀਤੀ ਜਾਵੇ ਇਹਦੇ ਵਿੱਚ ਸ਼ੈੱਡ ਬਣਾਏ ਜਾਣ ਜਿਤਨਾ ਸਾਰੇ ਆੜਤੀ ਭਰਾ ਜੇ ਨੇ ਸਾਡੇ ਉਹਨਾਂ ਲਈ ਵੀ ਕਮਰੇ ਬਣਾਏ ਜਾਣ ਸਾਰਿਆਂ ਲਈ ਬਣਾਏ ਜਾਣ ਜਿੱਤਰਾ ਉਹ ਬੈਠ ਕੇ ਆਪਣਾ ਦਫਤਰੀ ਵੀ ਕੰਮ ਕਰ ਸਕਣ ਤੇ ਜਿਹੜੇ ਕਿਸਾਨ ਫਸਲ ਵੇਚਣ ਆਉਂਦੇ ਨੇ ਉਹ ਵੀ ਬੈਠ ਸਕਣ ਹਾਂਜੀ ਵੇਖੋ ਇਹ ਕੈਮਰੇ ਇਸ ਕਰਕੇ ਲਗਾਏ ਆ ਕਿ ਕਿਸਾਨ ਨਾਲੇ ਤਾਂ ਅੰਦਰ ਬੈਠਾ ਹੁੰਦਾ ਉਹ ਕੈਮਰਿਆਂ ਦੇ ਵਿੱਚ LCD ਤੇ ਆਪਣੇ ਦੇਖਦਾ ਕਿ ਮੇਰੀ ਢੇਰੀ ਉਹ ਪਈ ਆ ਵੀ ਉਹਦੇ ਆਪਣੀ ਢੇਰੀ ਵੀ ਦੇਖਦਾ ਰਹਿੰਦਾ ਤੇ ਨਾਲੇ ਸ਼ੀਸ਼ੇ ਲੱਗੇ ਹੋਏ ਨੇ ਉਹਨਾਂ 'ਚ ਵੀ ਦੇਖਦਾ ਬਾਹਰ ਵੀ ਜਦੋਂ ਵਾਰੀ ਆਉਂਦੀ ਆਪਣੀ ਕਿਸਾਨ ਢੇਰੀ ਤਲਾ ਲੈਂਦਾ ਮੇਰਾ ਨਾਂ ਜੀ ਹਰਤਾਜ ਸਿੰਘ ਆ ਘੁੰਮਣ ਤਾ ਆਪਾਂ ਇਹ ਕਿ ਜਦੋਂ 2018 ਚ ਅਸੀਂ ਆਰਤ ਖੋਲੀ ਸੀਗੀ ਤਾਂ ਜਦੋਂ ਇੱਥੇ ਆਏ ਫਿਰ ਉਹ ਪਹਿਲਾ ਸਾਲ ਤੇ ਟਰਾਲੀ 'ਚ ਤੰਬੂ ਲਾਉਣਾ ਪਿਆ ਤੇ ਜਦੋਂ ਸ਼ਾਮ ਹੁੰਦੀ ਹੀਗੀ ਮੱਛਰ ਨੇ ਵੜਵੜ ਖਾ ਜਾਣਾ ਤੇ ਨਾ ਇੱਥੇ ਇਹ ਪ੍ਰੋਬਲਮ ਇੰਨੀ ਸੀ ਕਿ ਪਾਣੀ ਪੀਣ ਖਣੋ ਵੀ ਸਾਡੇ ਗਲੇ ਸੁੱਕ ਗਏ ਹੀਗੇ ਵੀ ਪਾਣੀ ਦਾ ਵੀ ਇੱਕ ਸਿਸਟਮ ਕੀਤਾ ਜਾਏ ਫਿਰ ਅਸੀਂ ਉਦੋਂ ਹੀ ਤਰੀਕਾ ਆਪਣੇ ਦਿਮਾਗ 'ਚ ਬਿਠਾ ਲਿਆ ਹੈ ਕਿ ਕੁਛ ਨਾ ਕੁਛ ਜਿਹੜਾ ਅਗਲੀ ਵਾਰੀ ਨਾ ਵੱਖਰਾ ਕਰਕੇ ਆਉਣਾ ਵਾ ਵੀ ਜਿਹੜੀ ਸਾਨੂੰ ਕੋਈ ਤੰਗੇ ਤੰਗੇ ਪਰੇਸ਼ਾਨੀ ਨਾ ਆਏ ਕੋਈ ਇਹਦੇ ਵਿੱਚ ਹਰ ਇੱਕ ਸਹੂਲਤ ਹੈ ਜੀ ਜਿਹੜੀ ਘਰ ਦੇ ਵਿੱਚ ਵੀ ਕੋਚ ਕਰਕੇ ਨਹੀਂ ਹੋ ਸਕਦੀ ਉਹ ਇਹਦੇ ਵਿੱਚ ਹੈਗੀ ਆ ਇਹਦੇ ਵਿੱਚ ਵਾਈਫਾਈ ਲੱਗਾ ਜੀ ਏਸੀ ਲੱਗਾ ਐਲਸੀਡੀ ਲੱਗੀ ਆ ਮਿਊਜ਼ਿਕ ਸਿਸਟਮ ਲੱਗਾ ਵਾ ਟੂਟੀਆਂ ਲੱਗੀਆਂ ਵਾਂ ਕੌਫੀ ਮਸ਼ੀਨ ਲੱਗੀ ਆ ਫ੍ਰਿਜ ਲੱਗੀ ਆ ਆਲ ਟੂ ਸਾਰੇ ਕੋਸ਼ਿਸ਼ ਜਿਹੜਾ ਵਾ ਪ੍ਰੋਵਾਈਡਿਆ ਦੇ ਵਿੱਚ ਨੂੰ 6 ਮਹੀਨੇ ਲੱਗੇ ਜੀ ਬਣਦਿਆ ਕਿੰਨੇ ਦਿਨ ਲੱਗੀ ਇਹਦੀ ਹਾਂ ਜੀ ਥੋੜੀ ਥੋੜੀ ਜਦੋਂ ਅਸੀਂ ਫਿਰ ਆਈਡੀਆ ਲਈ ਗਏ ਕੁਝ ਆਪਣਾ ਆਈਡੀਆ ਲਿਆ ਕੁਝ ਕਿਸਾਦੀ ਧਰਨੇ ਵਾਲਾ ਲਿਆ ਆਈਡੀਆ ਤਾਂ ਕਰਕੇ ਤੇ ਉਹਨੂੰ ਫਿਰ ਤਿਆਰ ਕਰਦਿਆਂ ਕਰਦੇ ਫਿਰ ਇਹ ਘਰੇ ਤਿਆਰ ਕਰਵਾਈ ਕੁਝ ਆਪਣਾ ਦਿਮਾਗ ਲਿਆ ਕੁਝ ਮਿਸਤਰੀ ਲਾਏ ਉਹਨਾਂ ਦੇ ਮੁਤਾਬਿਕ ਆਪਣਾ ਦੱਸ ਦੱਸ ਕੇ ਵੀ ਇਦਾਂ ਕੀਤਾ ਜਾਏ ਆ ਸਹੂਲਤ ਆ ਫਿਰ ਵੀ ਐ ਸਾਈਡ ਹਾਂ ਹੀ ਸਾਰਾ ਕੁਝ ਆਪਣੀ ਫਸਲ ਵੀ ਵੇਖਣੀ ਆ ਉਧਰ ਸ਼ੀਸ਼ਾ ਲਗਾਇਆ ਗਿਆ ਬਾਕੀ ਸਾਰਾ ਸਿਸਟਮ ਵੀ ਉਹਨੂੰ ਪ੍ਰੋਪਰ ਕੀਤਾ ਗਿਆ ਦੂਜੇ ਤੇ ਜੇ ਸਾਲ ਚਾਹੀ ਆ ਮੈਟ ਬਦਲ ਦਿੰਨੇ ਥੱਲੇ ਵੀ ਸਾਰੇ ਜਿਹੜੇ ਆ ਨਵੇਂ ਗੱਦੇ ਵਿਸ਼ੇ ਇਹਦੇ ਵਿੱਚ ਕੋਈ ਦਿੱਕਤ ਨਹੀਂ ਆ ਰਸੋਈ ਦਾ ਆਈਡੀਆ ਇਦਾਂ ਜੀ ਵੀ ਪਹਿਲੋਂ ਅਸੀਂ ਆਖੇ ਵੀ ਜਦੋਂ ਪੂਰੀ ਬਣ ਜੂਗੀ ਪਰ ਖਾਣ ਪੀਣ ਤੋਂ ਬਿਨਾਂ ਰਿਆ ਨਹੀਂ ਜਾਂਦਾ ਤੇ ਫਿਰ ਅਸੀਂ ਆਖਿਆ ਵੀ ਇੱਕ ਪਰਸ ਰਸੋਈ ਬਣਾਈ ਜਾਏ ਜਿਹਦੇ ਵਿੱਚ ਫਿਰ ਸਾਰਾ ਇਹ ਸਿਸਟਮ ਲਾਇਆ ਜਾਏ ਕਿ ਆਪਣੇ ਲਈ ਵੀ ਤੇ ਕਿਸਾਨਾਂ ਲਈ ਵੀ ਅਸੀਂ ਕੋਈ ਆਪਣੇ ਲਈ ਵੱਖਰਾ ਨਹੀਂ ਕਰਦੇ ਸਾਡੇ ਕਿਸਾਨਾਂ ਲਈ ਵੀ ਉਹ ਸਾਡਾ ਕਿਸਾਨਾਂ ਨਾਲ ਹੁਣ ਇੰਨਾ ਕਨਾਂਤਾ ਬਣ ਗਿਆ ਜਿਹੜੇ ਸਾਡੇ ਕਿਸਾਨ ਨੇ ਦਾ ਇੱਕ ਸਾਹ ਦਾ ਪਰਿਵਾਰ ਹੀ ਆ કરી ਨਹੀਂ ਲੱਗਦਾ ਕਿ ਕਿ ਦਾਵਾ ਕਿੰਤੂ ਪਰੰਤੋ ਕੋਈ ਨਹੀਂ ਆਪੇ ਆਉਂਦੇ ਆਪਣੀ ਮਰਜ਼ੀ ਨਹੀਂ ਉਹ ਖੋੜ ਕੱਢਦੇ ਨੇ ਖੋਲਦੇ ਨੇ ਚੀਜ਼ ਖਾ ਲੈਂਦੇ ਨੇ ਕੋਈ ਚੱਕਰ ਹੀ ਨਹੀਂ ਮਜਾ ਸਕੋ ਹੁੰਦਾ ਹਾਂਜੀ ਸੀਸੀਟੀਵੀ ਕੈਮਰੇ ਆ ਸਾਰਾ ਆਪਣਾ ਜਿੰਨਾ ਵੀ ਫਾਰਸਾਡਾ ਵਾ ਉਹਨੂੰ ਕਵਰ ਕਰਦੇ ਨੇ ਪੂਰੀ ਉਹਦੇ ਵਿੱਚ ਫਿਰ ਉਹਦਾ ਫਾਇਦਾ ਇਹ ਹੁੰਦਾ ਪਿਆ ਅਸੀਂ ਅੰਦਰ ਬੈਠੇ ਵੀ ਵੇਖੀ ਜਾਂਦੇ ਆ ਕਿ ਸਾਡੀ ਮੰਡੀ ਚ ਕਿੱਦਾਂ-ਕਿੱਦਾਂ ਕੰਮ ਚੱਲਣ ਡਿਆ ਜਿਹੜਾ ਕਿਸਾਨ ਢੇਰੀ ਤਲਾਉਣ ਆਇਆ ਉਹ ਵੀ ਅੰਦਰੇ ਬੈਠਾ ਹੀ ਵੇਖੀ ਜਾਂਦਾ ਵੀ ਮੇਰੀ ਢੇਰੀ ਤੋਲਣ ਦੀ ਆ ਦੇਖੋ ਜੀ ਉਹ ਤਾਂ ਇਹ ਕਹਿੰਦੇ ਆ ਕਿ ਤੁਸੀਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਕੀਤਾ ਵਾ ਤੇ ਕਿਸਾਨ ਤੇ ਇੰਨੇ ਖੁਸ਼ ਨੇ ਨਾ ਵੀ ਗੱਲ ਹੀ ਛੱਡ ਦੋ ਕਿਸਾਨ ਸਾਡੇ ਤੋਂ ਵੀ ਜ਼ਿਆਦਾ ਖੁਸ਼ ਨੇ ਕਹਿੰਦੇ ਪਹਿਲੋਂ ਘੱਟੇ ਮਿੱਟੀ ਜਾਣ ਕੇ ਬਹਿਣਾ ਆਉਣਾ ਜਾਣਾ ਹੋਣ ਤੇ ਇੰਜੋਏ ਕਰਦੇ ਕਈ ਵੀ ਤੇ ਫੜ ਫੜ ਥਾਲੀ ਦੇ ਆ ਵੀ ਭਰਾਵਾ ਉੱਠ ਜਾਓ ਤੁਹਾਡੀ ਤੇਰੀ ਦੀ ਵਾਰੀ ਆਈ ਤਲਾ ਲਓ ਸਰਕਾਰਾਂ ਨੂੰ ਕੀ ਕਹਾਂ ਜੀ ਸਰਕਾਰਾਂ ਨੂੰ ਅਸੀਂ ਤੇ ਪਹਿਲੋਂ ਵੇਖੋ ਜੀ ਇਹ ਪ੍ਰਾਲਾ ਤੇ ਸਰਕਾਰਾਂ ਨੂੰ ਕਰਨਾ ਚਾਹੀਦਾ ਵਾ ਮੰਡੀਆਂ ਦੇ ਵਿੱਚ ਜਿਹੜਾ ਵਾ ਕਰ ਜਿੰਨਾ ਵੀ ਉਹ ਪ੍ਰਾਲਾ ਕਰ ਸਕੇ ਸਰਕਾਰਾਂ ਦਾ ਚਾਹੀਦੇ ਆ ਕਿਉਂਕਿ ਕਿਸਾਨਾਂ ਨੂੰ ਸਾਭ ਸੰਭਾਲ ਲਈ ਆਉਣਾ ਵਾ ਬੈਠਣ ਲਈ ਪਾਣੀ ਟਾਣੀ ਪ੍ਰਬੰਧ ਤੇ ਸਰਕਾਰ ਦੇ ਚਾਹੀਦੇ ਆ ਪਰ ਚਲੋ ਅਸੀਂ ਜਿੰਨੇ ਕੁ ਜੋਗੇ ਹੈਗੇ ਅਸੀਂ ਆਪਣੇ ਵੱਲੋਂ ਕਰ ਦਿੱਤੇ ਕਿਸਾਨ ਵੀ ਪੈਂਦੇ ਹਨ ਕੋਈ ਫਰੀ ਕਿਸਾਨ ਬਿਲਕੁਲ ਜੀ ਬਿਲਕੁਲ ਤੇਰੀ ਤਲਾਕ ਇਹ ਵੀ ਕਈ ਕਿਸਾਨ ਜਿਹੜੇ ਆ ਨਾ ਉਹ ਆਂਦੇ ਵੀ ਅਸੀਂ ਤਾਂ ਘੜੀ ਲੱਕ ਸਿੱਧਾ ਕਰਨ ਲੱਗੇ ਆ ਵੇ ਪੀ ਠਹਿਰ ਕੇ ਜਾਵਾਂਗੇ ਘਰ ਤੇ ਦਾਣੇ ਦੇ ਤੁਲਗੇ